ਖਬਰ ਪੰਜਾਬ ਦੇ ਬਦਲਾਅ ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਜਿਸ ਨੂੰ ਲੈ ਕੇ ਰਾਜ ਸਿੰਘ ਖਾਲਸਾ ਬਹੁਤ ਹੀ ਨਾਰਾਜ਼ ਦਿਖਾਈ ਦੇ ਰਹੇ ਨੇ। ਉਹਨਾਂ ਨੇ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਕੁਝ ਗੱਲਾਂ ਆਖੀਆਂ ਨੇ। ਕੱਲ੍ਹ ਚੰਡੀਗੜ੍ਹ ਦੇ ਵਿੱਚ ਇੱਕ ਧਰਨਾ ਲੱਗਿਆ ਸੀ, ਟੀਚਰ ਪ੍ਰੋਟੈਸਟ ਹੋਇਆ ਸੀ ਤੇ ਉਹਦੇ ਵਿੱਚ ਕਿਵੇਂ ਚੁੰਨੀਆਂ ਉਤਰੀਆਂ ਤੇ ਕਿਵੇਂ ਪੱਗਾਂ ਲੱਥੀਆਂ, ਉਹਦੇ ਤੇ ਰਾਜ ਸਿੰਘ ਖਾਲਸਾ ਨੇ ਆਪਣਾ ਬਿਆਨ ਦਿੱਤਾ ਤੇ ਕੀ ਕਹਿੰਦੇ ਰਾਜ ਸਿੰਘ ਖਾਲਸਾ, ਤੁਸੀਂ ਆਪ ਹੀ ਸੁਣ ਲਓ।
ਲਓ ਜੀ, ਅੱਜ ਫੇਰ ਬਦਲਾਅ ਚੰਡੀਗੜ੍ਹ ਦੀਆਂ ਸੜਕਾਂ ਤੇ ਬੌਂਦਲਿਆ ਫਿਰਦਾ ਸੀ। ਬਦਲਾਅ ਹਰ ਰੋਜ਼ ਬੌਂਦਲਦਾ, ਕਦੇ ਮੌੜ ਵਾਲੇ ਚੌਂਕ ਦੇ ਵਿੱਚ ਬਦਲਾਅ ਬੌਂਦਲਿਆ ਫਿਰਦਾ ਹੁੰਦਾ, ਕਦੇ ਪੰਜਾਬ ਦੇ ਜਹਾਜ਼ਾਂ ਦੇ ਵਿੱਚ ਕੇਜਰੀਵਾਲ ਵਾਲਾ ਬਦਲਾਅ ਬੌਂਦਲਿਆ ਫਿਰਦਾ ਹੁੰਦਾ, ਤੇ ਕਦੇ ਪੂਰਾ ਪੰਜਾਬ ਜੋ ਇਸ਼ਤਿਹਾਰਾਂ ਨਾਲ ਰੰਗਿਆ ਹੁੰਦਾ, ਇਸ਼ਤਿਹਾਰਾਂ ਦੇ ਨਾਲ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਬਦਲਾਅ ਹੈ, ਬਦਲਾਅ ਹੈ ਜਿਹੜਾ ਉਹ ਬੌਂਦਲਿਆ ਫਿਰਦਾ ਹੁੰਦਾ। ਅੱਜ ਬਦਲਾਅ ਫੇਰ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲਿਆ। ਕਿਸੇ ਟਾਈਮ ਇਹੀ ਮੁੱਖ ਮੰਤਰੀ ਸਤੌਜ ਵਾਲੇ ਕਹਿੰਦੇ ਹੁੰਦੇ ਸੀ ਕਿ ਸਾਡੀ ਸਰਕਾਰ ਆਉਣ ਦੇ ਤੇ ਨਾ ਸਾਡੀ ਸਰਕਾਰ ਦੇ ਵਿੱਚ ਕੋਈ ਧਰਨਾ ਲੱਗਣਾ ਤੇ ਨਾ ਹੀ ਕੋਈ ਲਾਠੀ ਚਾਰਜ ਹੋਣਾ, ਨਾ ਹੀ ਕੋਈ ਸਾਡੀਆਂ ਭੈਣਾਂ ਦੇ ਸਿਰ ਤੋਂ ਚੁੰਨੀ ਲੱਥਣੀ ਹੈ ਤੇ ਨਾ ਹੀ ਸਾਡੇ ਮਾਸਟਰਾਂ ਦੇ ਜਾਂ ਕਿਸੇ ਵੀ ਮੁਲਾਜ਼ਮਾਂ ਦੇ ਜਾਂ ਕਿਸੇ ਵੀ ਮਾਸਟਰਾਂ ਦੇ ਜਾਂ ਟੀਚਰਾਂ ਦੇ ਜਾਂ ਕਿਸੇ ਦੇ ਵੀ ਸਿਰ ਤੋਂ ਪੱਗ ਨਹੀਂ ਲੱਥੂਗੀ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਸ ਬੰਦੇ ਨੇ ਸਾਡੀ ਕੌਮ ਦੀ ਪੱਗ ਨੂੰ ਪਹਿਲਾਂ ਹੱਥ ਪਾਇਆ ਤੇ ਅੱਜ ਚੰਡੀਗੜ੍ਹ ਦੇ ਵਿੱਚ ਫੇਰ ਬਦਲਾਅ ਬੌਂਦਲ ਗਿਆ। ਲੋ ਤਸਵੀਰਾਂ ਤੁਸੀਂ ਦੇਖ ਲਓ, ਤਸਵੀਰਾਂ ਇਹ ਬਿਆਨ ਕਰਦੀਆਂ ਨੇ ਕਿ ਕਿੰਨੇ ਇਹ ਨਿਰਦਈ ਹੋ ਗਏ ਨੇ। ਅੱਜ ਇੱਕ ਸੌ ਅੱਸੀ ਮਾਸਟਰ ਜਿਹੜੇ ਨਾ ਮਰਿਆਂ ਚ ਨੇ, ਨਾ ਜਿਉਂਦਿਆਂ ਚ ਨੇ, ਨਾ ਕੱਚਿਆਂ ਚ ਨੇ, ਨਾ ਪੱਕਿਆਂ ਚ ਨੇ, ਪਿਛਲੇ ਅੱਠ ਨੌ ਸਾਲਾਂ ਤੋਂ ਨੌਕਰੀ ਕਰ ਰਹੇ ਨੇ ਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਕੱਚੇ ਆਂ ਜਾਂ ਪੱਕੇ ਆਂ। ਅੱਜ ਹਰਜੋਤ ਬੈਂਸ ਦੀ ਕੋਠੀ ਦੇ ਅੱਗੇ ਮੰਗ ਪੱਤਰ ਦੇਣ ਗਏ ਤੇ ਆ ਸਾਡੇ ਸਤੌਜ ਵਾਲੇ ਮਹਾਰਾਜ ਜੀ ਨੇ ਪਹਿਲਾਂ ਕਿਹਾ ਸੀ ਜਥੇਬੰਦੀਆਂ ਨੂੰ ਕਿ ਤੁਸੀਂ ਧਰਨਾ ਨਾ ਲਾਇਆ ਕਰੋ, ਤੁਸੀਂ ਸੰਬੰਧਿਤ ਅਧਿਕਾਰੀਆਂ ਦੇ ਜਾਂ ਮੰਤਰੀਆਂ ਦੇ ਘਰ ਅੱਗੇ ਜਾਇਆ ਕਰੋ, ਗੱਲਬਾਤ ਕਰਿਆ ਕਰੋ। ਤੇ ਅੱਜ ਮੈਂ ਸਤੌਜ ਵਾਲੇ ਮੁੱਖ ਮੰਤਰੀ ਸਾਹਿਬ ਨੂੰ ਦੱਸਦਾ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਗੇਟ ਅੱਗੇ ਮੰਗ ਪੱਤਰ ਲੈ ਕੇ ਗਏ ਸੀ ਤੇ ਅਗਲਿਆਂ ਨੇ ਖਿੱਦੋ ਵਾਂਗੂ ਉਧੇੜ ਤੇ ਪੱਗਾਂ ਰੁਲਦੀਆਂ ਫਿਰਦੀਆਂ ਸੀ, ਚੁੰਨੀਆਂ ਸਿਰਾਂ ਤੋਂ ਲਹਿ ਗਈਆਂ, ਪਿੱਛੇ ਛੱਡਿਆ ਕੀ ਐ? ਕੱਖ ਨਹੀਂ ਛੱਡਿਆ। ਆ ਤਸਵੀਰਾਂ ਦੇਖ ਲੈ, ਜੇ ਮਾੜੀ ਮੋਟੀ ਸ਼ਰਮ ਹੋਵੇ, ਮਾੜੀ ਮੋਟੀ ਸ਼ਰਮ ਆਉਂਦੀ ਹੋਵੇ। ਓਏ ਇਨਕਲਾਬੀਓ, ਸ਼ਰਮ ਮੰਨ ਲਓ, ਬੋਲ ਪੋ। ਆ ਦੇਖ ਲਓ, ਜਿਹੜੇ ਕਹਿੰਦੇ ਹੁੰਦੇ ਸੀ ਬਾਦਲਾਂ ਵੇਲੇ ਬਠਿੰਡੇ ਪੱਗਾਂ ਲਹਿੰਦੀਆਂ ਸੀ, ਕੈਪਟਨ ਵੇਲੇ ਪਟਿਆਲੇ, ਓਏ ਅੱਜ ਅੱਜ ਇਹ ਪੱਗਾਂ ਦਿਖਦੀਆਂ ਨਹੀਂ।
ਇਹ ਪੱਗਾਂ ਦਿਖਣੋਂ ਹਟ ਗਈਆਂ ਇਨਕਲਾਬੀਓ। ਆ ਦੇਖ ਲਓ ਅੱਜ ਕੀ ਕਰਤੂਤਾਂ ਨੇ ਇਹਨਾਂ ਦੀਆਂ। ਹਰਜੋਤ ਬੈਂਸ ਕੋਠੀ ਦੇ ਅੰਦਰ ਤੇ ਬਾਹਰ ਮੰਗ ਪੱਤਰ ਲੈ ਕੇ ਗਏ ਇੱਕ ਸੌ ਅੱਸੀ ਮਾਸਟਰਾਂ ਨੂੰ ਖਿੱਦੋ ਵਾਂਗੂ ਉਧੇੜਤਾ ਉਹ ਖਿੱਦੋ ਵਾਂਗੂ। ਆ ਤਸਵੀਰਾਂ ਬਿਆਨ ਕਰਦੀਆਂ ਨੇ, ਪੱਗਾਂ ਵੀ ਲਹਿ ਗਈਆਂ, ਚੁੰਨੀਆਂ ਵੀ ਲਹਿ ਗਈਆਂ ਤੇ ਲਾਠੀ ਚਾਰਜ ਵੀ ਹੋ ਗਿਆ। ਇਹ ਵੱਡੇ ਇਨਕਲਾਬੀਆਂ ਦੀ ਸਰਕਾਰ 'ਚ ਹਰ ਰੋਜ਼ ਹੋ ਰਿਹਾ, ਹਰ ਰੋਜ਼। ਤੇ ਇਹ ਸੁੱਤੇ ਪਏ ਨੇ ਮੌਜਾਂ ਨਾਲ। ਤੇ ਜਿਨ੍ਹਾਂ ਨੂੰ ਕਦੇ ਇਹ ਟਾਵਰਾਂ ਤੋਂ ਉਤਾਰ ਕੇ ਲਿਆਉਂਦੇ ਹੁੰਦੇ ਸੀ, ਇਹ ਸਾਰੀਆਂ ਗੱਲਾਂ ਮੈਂ ਕਲੀਅਰ ਕਰਦਾ। ਲੈ ਆਹ ਦੇਖ ਲਓ ਪਹਿਲਾਂ, ਇਹ ਤਸਵੀਰਾਂ ਬਿਆਨ ਕਰਨ।